ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਰਾਤ ਦੀ ਬਚੀ ਹੋਈ ਰੋਟੀ ਦਾ ਨਾਸ਼ਤਾ, ਜਿਹੜਾ ਨਾਸ਼ਤਾ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਨਾਸ਼ਤੇ ਦੇ ਵਿੱਚ ਆਪਾਂ ਪਾਵਾਂਗੇ ਸ਼ਿਮਲਾ ਮਿਰਚ, ਪਿਆਜ਼, ਆਲੂ, ਹਰੀ ਮਿਰਚ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਲੰਬੇ ਲੰਬੇ ਆਪਾਂ ਪਿਆਜ਼ਾਂ ਨੂੰ ਕੱਟ ਦੇਵਾਂਗੇ। ਇਸ ਤਰ੍ਹਾਂ ਦੇ ਆਪਾਂ ਲੰਬੇ ਲੰਬੇ ਪਿਆਜ਼ ਕੱਟ ਲਵਾਂਗੇ। ਸ਼ਿਮਲਾ ਮਿਰਚ ਨੂੰ ਵੀ ਆਪਾਂ ਕੱਟ ਦੇਵਾਂਗੇ। ਸ਼ਿਮਲਾ ਮਿਰਚ ਵੀ ਆਪਾਂ ਬਰੀਕ ਬਰੀਕ ਲੰਬਾਈ 'ਚ ਕੱਟ ਲਵਾਂਗੇ। ਆਲੂ ਨੂੰ ਵੀ ਆਪਾਂ ਲੰਬਾ ਹੀ ਕੱਟ ਲਵਾਂਗੇ। ਇੱਥੇ ਆਲੂ ਆਪਾਂ ਕੱਚਾ ਆਲੂ ਲਿਆ ਸੀ। ਪਤਲੇ ਪਤਲੇ ਆਲੂ ਦੇ ਵੀ ਆਪਾਂ ਸਲਾਈਜ਼ ਬਣਾ ਲਾਂਗੇ। ਆਲੂ ਨੂੰ ਆਪਾਂ ਜ਼ਿਆਦਾ ਹੀ ਬਰੀਕ ਕੱਟਾਂਗੇ, ਇਸ ਤਰ੍ਹਾਂ ਦੇ ਆਲੂ ਜਲਦੀ ਪੱਕ ਜਾਣਗੇ। ਹਰੀ ਮਿਰਚ ਨੂੰ ਵੀ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਸੀ ਤੇ ਹਰੀ ਮਿਰਚ ਆਪਣੇ ਅਕੋਰਡਿੰਗ ਪਾ ਸਕਦੇ, ਜਿੰਨਾ ਵੀ ਆਪਾਂ ਤਿੱਖਾ ਪਸੰਦ ਕਰ ਸਕਦੇ ਹਾਂ ਉਨੀ ਆਪਾਂ ਹਰੀ ਮਿਰਚ ਪਾਵਾਂਗੇ। ਤੇ ਆਪਾਂ ਦੋ ਹਰੀਆਂ ਮਿਰਚਾਂ ਪਾਈਆਂ ਸੀ ਤੇ ਦੋ ਹੀ ਬਰੀਕ ਬਰੀਕ ਹਰੀਆਂ ਮਿਰਚਾਂ ਨੂੰ ਆਪਾਂ ਕੱਟ ਦੇਵਾਂਗੇ। ਇੱਥੇ ਆਪਾਂ ਸਬਜ਼ੀਆਂ ਨੂੰ ਕੱਟ ਲਿਆ। ਸਬਜ਼ੀਆਂ ਨੂੰ ਆਪਾਂ ਬੋਲ ਵਿੱਚ ਪਾ ਦੇਵਾਂਗੇ। ਹੁਣ ਉੱਪਰੋਂ ਦੀ ਪਾ ਦੇਵਾਂਗੇ ਆਪਾਂ ਹਰਾ ਧਨੀਆ। ਉਸ ਤੋਂ ਬਾਅਦ ਮੈਂ ਅਦਰਕ ਨੂੰ ਗ੍ਰਾਈਂਡ ਕਰ ਲਿਆ ਸੀ, ਅਦਰਕ ਪਾ ਦੇਵਾਂਗੇ। ਚਾਟ ਮਸਾਲਾ, ਅੱਧਾ ਚਮਚਾ ਨਮਕ ਪਾਇਆ ਸੀ, ਅੱਧਾ ਚਮਚਾ ਲਾਲ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ, ਹਲਦੀ। ਉਸ ਤੋਂ ਬਾਅਦ ਆਪਾਂ ਵੇਸਣ ਪਾ ਦੇਵਾਂਗੇ। ਵੇਸਣ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ।
ਥੋੜਾ ਜਿਹਾ ਆਪਾਂ ਪਾਣੀ ਨੂੰ ਪਾ ਦੇਵਾਂਗੇ। ਪਾਣੀ ਪਾ ਕੇ ਥੋੜਾ ਜਿਹਾ ਮਿਕਸ ਕਰ ਲਵਾਂਗੇ। ਜ਼ਿਆਦਾ ਆਪਾਂ ਪਤਲਾ ਨਹੀਂ ਕਰਨਾ, ਆਪਾਂ ਹਾਰਡ ਜਿਹਾ ਹੀ ਰੱਖਾਂਗੇ। ਬੋਲ ਮੇਰੇ ਕੋਲ ਛੋਟਾ ਪੈ ਗਿਆ, ਮੈਨੂੰ ਇਸ ਤਰ੍ਹਾਂ ਹੌਲੀ ਹੌਲੀ ਥੋੜਾ ਮਟੀਰੀਅਲ ਨੂੰ ਮਿਲਾਉਣਾ ਪੈਣ ਡਿਆ ਸੀ ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੱਤਾ ਇਹਨੂੰ। ਇੱਥੇ ਆਪਾਂ ਰੋਟੀ ਲੈ ਲਈ ਸੀ, ਰੋਟੀ ਦੇ ਉੱਤੇ ਆਪਾਂ ਇਹਨੂੰ ਲਾ ਦੇਵਾਂਗੇ। ਤੇ ਇਹ ਨਾਸ਼ਤਾ ਬਹੁਤ ਬਣ ਕੇ ਸਵਾਦ ਬਣਦਾ ਆ। ਤੇ ਤੁਸੀਂ ਬੱਚੇ ਤੁਹਾਡੇ ਇਸ ਤਰ੍ਹਾਂ ਹੀ ਨਾਸ਼ਤੇ ਤੁਸੀਂ ਬਣਾ ਕੇ ਦਿਓਗੇ ਤੇ ਬੱਚੇ ਬਹੁਤ ਮੰਗ ਮੰਗ ਕੇ ਖਾਣਗੇ, ਸਾਨੂੰ ਬਣਾ ਕੇ ਦਿਓ। ਬਹੁਤ ਵਧੀਆ ਇਹ ਨਾਸ਼ਤਾ ਬਣ ਕੇ ਤਿਆਰ ਹੁੰਦਾ ਹੈ। ਤਾਂ ਆਪਣਾ ਗੈਸ ਤੇ ਹੁਣ ਪੈਨ ਰੱਖਦੇ ਆਪਾਂ। ਥੋੜੀ ਜਿਹੀ ਆਪਾਂ ਜਵੈਣ ਨੂੰ ਐਡ ਕਰ ਦੇਵਾਂਗੇ। ਜਵੈਣ ਪਾਉਣਾ ਮੈਂ ਭੁੱਲ ਗਈ ਸੀ, ਤੇ ਇਹ ਵਾਲੇ ਬੈਟਰ 'ਚ ਵੀ ਆਪਾਂ ਜਵੈਣ ਪਾ ਦੇਵਾਂਗੇ। ਜਵੈਣ ਪਾ ਕੇ ਫਲੇਵਰ ਬਹੁਤ ਅੱਛਾ ਆਉਂਦਾ ਹੈ ਨਾਸ਼ਤੇ ਵਿੱਚ। ਗੈਸ ਤੇ ਮੈਂ ਪੈਨ ਰੱਖ ਲਿਆ ਸੀ। ਪੈਨ ਦੇ ਵਿੱਚ ਆਪਾਂ ਆਇਲ ਨੂੰ ਪਾ ਦੇਵਾਂਗੇ। ਆਇਲ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਲਾ ਦੇਵਾਂਗੇ। ਆਇਲ ਪਾ ਕੇ ਆਪਾਂ ਨਾਸ਼ਤੇ ਨੂੰ ਪਲਟ ਰੱਖ ਤੇ ਪਲਟ ਦੇਵਾਂਗੇ ਇਹਦੇ ਅੰਦਰ, ਤੇਲ ਦੇ ਅੰਦਰ, ਤੇ ਇਹਨੂੰ ਲੋ ਫਲੇਮ ਤੇ ਆਪਾਂ ਸਿਕਣ ਦੇਵਾਂਗੇ। ਰੋਟੀ ਨੂੰ ਤੇ ਆਪਾਂ ਥੋੜਾ ਥੋੜਾ ਇਸ ਤਰ੍ਹਾਂ ਦਬਾ ਦੇਵਾਂਗੇ ਵੀ ਕਰੰਚੀ ਹੋ ਜਾਏਗੀ। ਲੋ ਫਲੇਮ ਤੇ ਹੀ ਆਪਾਂ ਰੋਟੀ ਪਾਈ ਸੀ। ਦੋ ਤਿੰਨ ਮਿੰਟ ਹੋ ਗਏ ਸੀ, ਆਪਾਂ ਹੁਣ ਇਹਨੂੰ ਪਲਟ ਦੇਵਾਂਗੇ। ਕਿੰਨਾ ਵਧੀਆ ਨਾਸ਼ਤਾ ਸਾਡਾ ਬਣਿਆ, ਬਹੁਤ ਵਧੀਆ ਨਾਸ਼ਤਾ ਬਣ ਕੇ ਤਿਆਰ ਹੋਇਆ। ਚਾਹ ਦੇ ਨਾਲ ਖਾਓ, ਆਪਾਂ ਸੌਸ ਦੇ ਨਾਲ ਆਪਾਂ ਸਰਵ ਕਰ ਸਕਦੇ ਹਾਂ। ਰੋਟੀ ਨੂੰ ਆਪਾਂ ਪਲੇਟ ਚੋਂ ਕੱਢ ਲਵਾਂਗੇ, ਪੈਨ ਚੋਂ। ਤੇ ਆਹ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਸਾਡਾ ਸਬਜ਼ੀਆਂ ਵਾਲਾ ਨਾਸ਼ਤਾ ਬਣ ਕੇ ਰੈਡੀ ਹੋ ਗਿਆ। ਤੇ ਆਪਾਂ ਦੂਸਰੇ ਵੀ ਇਸ ਤਰ੍ਹਾਂ ਹੀ ਪਾ ਦੇਵਾਂਗੇ। ਲੋ ਫਲੇਮ ਤੇ ਆਪਾਂ ਇਹਨੂੰ ਵੀ ਪੰਜ ਕੁ ਮਿੰਟ ਸਿਕਣ ਦੇਵਾਂਗੇ। ਦੂਸਰਾ ਵੀ ਨਾਸ਼ਤਾ ਕੱਢ ਕੇ ਆਪਾਂ ਪਲੇਟ 'ਚ ਰੱਖ ਦੇਵਾਂਗੇ। ਤੇ ਹੁਣ ਆਪਾਂ ਥੋੜਾ ਜਿਹਾ ਆਇਲ ਫੇਰ ਪਾ ਦੇਵਾਂਗੇ।
ਆਇਲ ਗਰਮ ਹੋ ਗਿਆ ਸੀ, ਆਪਾਂ ਰੋਟੀ ਨੂੰ ਫੇਰ ਪਲਟ ਦੇਵਾਂਗੇ। ਚੁਟਕੀ ਦੇ ਨਾਲ ਆਪਾਂ ਬਿਲਕੁਲ ਹਲਕਾ ਹਲਕਾ ਜਿਹਾ ਦਬਾ ਦੇਵਾਂਗੇ। ਪੰਜ ਛੇ ਮਿੰਟ ਵਾਸਤੇ ਇਹਨੂੰ ਵੀ ਲੋ ਫਲੇਮ ਤੇ ਸਿਕਣ ਦੇਵਾਂਗੇ। ਇੱਥੇ ਆਪਾਂ ਸਾਰਾ ਨਾਸ਼ਤਾ ਬਣਾ ਕੇ ਤਿਆਰ ਕਰ ਲਿਆ। ਰੋਟੀ ਦੇ ਨਾਸ਼ਤੇ ਨੂੰ ਆਪਾਂ ਸਰਵ ਕਰ ਲਵਾਂਗੇ। ਬੱਚੇ ਵੀ ਖੁਸ਼ ਤੇ ਸਾਡੀਆਂ ਰੋਟੀਆਂ ਵੀ ਸਾਂਭੀਆਂ ਬਣ ਗਈਆਂ, ਵਧੀਆ ਕੁਰਕਰੀਆਂ। ਬਚੀ ਹੋਈ ਰੋਟੀ ਵੀ ਨਹੀਂ ਵੇਸਟ ਹੁੰਦੀ ਜੇ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਕਰੀਏ। ਤੇ ਰੋਟੀ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ।